ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਦੋਂ ਤੋਂ ਅਮਰੀਕਾ ਨੇ ਟੈਰਿਫ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ ਤੇ ਕਾਰਨੀ ਸਾਹਿਬ ਔਰ ਕੈਨੇਡੀਅਨ ਫੈਡਰਲ ਗਵਰਨਮੈਂਟ ਹੱਥ ਪੱਲੇ ਮਾਰ ਰਹੀ ਹੈ ਜੀ ਵੀ ਕਿਸੇ ਨਾ ਕਿਸੇ ਹੋਰ ਕੰਟਰੀਜ਼ ਦੇ ਨਾਲ ਵਪਾਰ ਉਹ ਸਾਂਝੇ ਕੀਤੇ ਜਾਣ। ਯੂਰਪ ਵੀ ਜਾ ਕੇ ਆਏ, ਮੈਕਸੀਕੋ ਵੀ ਜਾ ਕੇ ਆਏ। ਹੁਣ ਭਾਰਤ ਦੇ ਨਾਲ ਜਿਹੜੇ ਆ ਜੀ ਵਪਾਰ ਵਾਰਤਾ ਬਹਾਲ ਕਰਨ ਦੇ ਲਈ ਜਿਹੜਾ ਜੀ ਉਹ ਕੈਨੇਡਾ ਵੀ ਗੱਲਬਾਤ ਕਰ ਰਿਹਾ, ਪਰ ਕੈਨੇਡਾ ਨੇ ਕਿਹਾ, ਇਹ ਜਿਹੜੀ ਖਬਰ ਆ ਰਹੀ ਆ, ਸੋ ਭਾਰਤ ਅਨੁਸਾਰ, ਭਾਰਤ ਕਹਿ ਰਿਹਾ ਇਹ ਵੀ ਭਾਰਤ ਅਨੁਸਾਰ ਕੈਨੇਡਾ ਨਾਲ ਵਪਾਰ ਵਾਰਤਾ ਬਹਾਲ ਹੋ ਗਈ ਸਾਡੀ, ਪਰ ਕੈਨੇਡਾ ਨੇ ਕਿਹਾ ਅਜੇ ਨਹੀਂ ਹੋਈ। ਕੀ ਅਪਡੇਟ ਹੈ ਜੀ?
ਦੇਖੋ, ਇਹਦੇ ਵਿੱਚ ਜੋ ਅਸੀਂ ਪਿਛਲੇ ਕੁਝ ਸਾਲਾਂ ਦੇ ਜਿਸ ਤਰੀਕੇ ਦੀਆਂ ਗਤੀਵਿਧੀਆਂ ਹੋਈਆਂ ਕੈਨੇਡਾ ਦੇ ਵਿੱਚ, ਜਿਸ ਤਰੀਕੇ ਦੇ ਰਾਜਨੀਤਿਕ ਤੌਰ ਤੇ ਬਿਆਨਬਾਜ਼ੀਆਂ ਹੋਈਆਂ ਨੇ, ਤੇ ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਜੋ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੋਇਆ, ਉਸ ਤੋਂ ਬਾਅਦ ਜਿਸ ਤਰੀਕੇ ਦੇ ਦੋਸ਼ ਕੈਨੇਡਾ ਵੱਲੋਂ ਭਾਰਤ ਸਰਕਾਰ ਦੇ ਉੱਪਰ ਲਾਏ ਗਏ, ਈਵਨ ਕਿ ਹਾਈ ਕਮਿਸ਼ਨਰ ਤੱਕ ਦੋਵਾਂ ਨੇ ਇੱਕ ਦੂਜੇ ਮੁਲਕਾਂ ਦੇ ਜਿਹੜੇ ਸੀਗੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਸੀਗਾ। ਸੋ ਕਾਫੀ ਇਹ ਵੱਡੇ ਪੱਧਰ ਤੇ ਜਿਹੜੇ ਰਿਸ਼ਤੇ ਸੀ ਦੋਵਾਂ ਮੁਲਕਾਂ ਦੇ ਵਿੱਚ ਉਹ ਖਰਾਬ ਹੋਏ ਨੇ। ਤੇ ਉਸ ਤੋਂ ਬਾਅਦ ਜਿਵੇਂ ਹੁਣ ਮਾਰਕ ਕਾਰਨੀ ਸਾਹਿਬ ਪ੍ਰਧਾਨ ਮੰਤਰੀ ਬਣੇ ਨੇ, ਉਸ ਤੋਂ ਬਾਅਦ ਦੋਵਾਂ ਮੁਲਕਾਂ ਨੇ ਇਹ ਇੱਕ ਦੂਜੇ ਦੇ ਜਿਹੜੇ ਹਾਈ ਕਮਿਸ਼ਨਰ ਨੇ ਉਹਨਾਂ ਦੀ ਨਿਯੁਕਤੀਆਂ ਕਰਨ ਦੀ ਪਿਛਲੇ ਦਿਨੀਂ ਗੱਲ ਕੀਤੀ ਹੈ। ਤੇ ਕਾਰਨੀ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਦੁਨੀਆ ਦੇ ਹਰੇਕ ਮੁਲਕ ਦੇ ਨਾਲ ਵਪਾਰਕ ਰਿਸ਼ਤਿਆਂ ਨੂੰ ਇਹ ਬਿਹਤਰ ਬਣਾਉਣਾ ਚਾਹੁੰਦੇ ਨੇ ਤੇ ਦੁਨੀਆ ਭਰ ਦੇ ਜਿਹੜੇ ਮੁਲਕਾਂ ਨੂੰ ਕੈਨੇਡਾ ਦੇ ਵਿੱਚ ਨਿਵੇਸ਼ ਕਰਨ ਦਾ ਸੱਦਾ ਵੀ ਦੇ ਰਹੇ ਨੇ। ਸੋ ਇਹਦੇ ਵਿੱਚ ਜੇਕਰ ਅਸੀਂ ਭਾਰਤ ਦੀ ਗੱਲ ਕਰੀਏ ਤੇ ਭਾਰਤ ਦੇ ਨਾਲ ਇਹ ਜੋ ਗੱਲਾਂ ਬਾਤਾਂ ਨੇ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਸ਼ੁਰੂ ਵੀ ਹੋਈਆਂ ਨੇ। ਸੋ ਜਿਹਦੇ ਵਿੱਚ ਇੱਕ ਤਾਂ ਇਹ ਆ ਕਿ ਜੋ ਕੈਨੇਡਾ ਦੇ ਡਿਪਟੀ ਜਿਹੜੇ ਮੰਤਰੀ ਨੇ, ਜਿਹੜੇ ਡੇਵਿਡ ਮੋਰਿਸਨ, ਸੋ ਉਹਨਾਂ ਨੇ ਆਪਣੇ ਜਿਹੜੇ ਭਾਰਤੀ ਹਮਰੁਤਬਾ ਦੇ ਨਾਲ ਵੀ ਜਿਹੜੀ ਆ ਇਹ ਮੁਲਾਕਾਤ ਕੀਤੀ ਹੈ। ਸੋ ਉਹਦੇ ਨਾਲ ਉਹਨਾਂ ਨੇ ਜਿਹੜੇ ਭਾਰਤੀ ਵਿਦੇਸ਼ ਸਕੱਤਰ ਹੈ ਵਿਕਰਮ ਮਿਸਰੀ, ਸੋ ਉਹਨਾਂ ਦੇ ਨਾਲ ਵੀ ਉਹਨਾਂ ਦੀ ਮੁਲਾਕਾਤ ਹੋਈ ਹੈ। ਤਾਂ ਇਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਕਿ ਇਹ ਜੇਕਰ ਦੋਵਾਂ ਮੁਲਕਾਂ ਦੇ ਜਿਹੜੇ ਆ ਇਹ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੁੰਦੇ ਨੇ, ਜਿਹੜੇ ਰਾਜਨੀਤਿਕ ਮੁੱਦਿਆਂ ਦੇ ਉੱਪਰ ਕਿਸ ਤਰੀਕੇ ਨਾਲ ਮੁਲਕ ਦੀ ਸੁਰੱਖਿਆ ਨੂੰ ਇਹ ਬਿਹਤਰ ਬਣਾਉਣਾ ਆ, ਸੋ ਇਸ ਸੰਬੰਧੀ ਜਿਹੜੇ ਕੈਨੇਡਾ ਦੇ ਜਿਹੜੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੈਟ ਹੈਲੀ ਡਰੋਇਨ ਨੇ, ਸੋ ਉਹਨਾਂ ਨੇ ਵੀ ਭਾਰਤ ਦੇ ਵਿੱਚ ਜਿਹੜੇ ਉਹਨਾਂ ਦੇ ਹਮ ਰੁਤਬਾ ਨੇ ਅਜੀਤ ਡੋਵਾਲ ਨੇ, ਸੋ ਉਹਨਾਂ ਦੇ ਨਾਲ ਵੀ ਮੁਲਾਕਾਤਾਂ ਕੀਤੀਆਂ ਨੇ। ਸੋ ਇਹਨਾਂ ਮੁਲਾਕਾਤਾਂ ਦੇ ਵਿੱਚ ਜੋ ਭਾਰਤ ਸਰਕਾਰ ਦਾ ਜੋ ਵਿਦੇਸ਼ ਮੰਤਰਾਲਿਆ ਆ, ਸੋ ਉਹਨਾਂ ਵੱਲੋਂ ਜੋ ਇਹ ਬਿਆਨ ਸਾਹਮਣੇ ਆਏ ਨੇ, ਸੋ ਉਹਨਾਂ ਵਿੱਚ ਉਹਨਾਂ ਨੇ ਇੱਕ ਗੱਲ ਤਾਂ ਕਹੀ ਹੈ, ਕਹਿੰਦੇ ਕਿ ਇੱਕ ਦੋਵੇਂ ਜਿਹੜੇ ਦੇਸ਼ ਨੇ ਦੁਵੱਲੇ ਜਿਹੜੇ ਵਪਾਰਕ ਗੱਲਬਾਤ ਹੈ, ਸੋ ਉਹਨਾਂ ਨੂੰ ਕਹਿੰਦੇ ਆ ਕਿ ਇਹ ਉਹਨਾਂ ਦੇ ਉੱਪਰ ਗੱਲਾਂ ਬਾਤਾਂ ਹੋਈਆਂ ਨੇ। ਸੋ ਦੋਵਾਂ ਜਿਹੜੇ ਨੇ ਇਹ ਦੁਬਾਰਾ ਜਿਹੜੇ ਆ ਕਹਿੰਦੇ ਕਿ ਮੁੜ ਬਹਾਲ ਕਰਨ ਲਈ ਸਮਝੌਤੇ ਦਾ ਵੀ ਐਲਾਨ ਕੀਤਾ ਆ ਕਿ ਜਿਹੜਾ ਸਾਡਾ ਵਪਾਰ ਆ ਕਿ ਦੁਬਾਰਾ ਅਸੀਂ ਨਵੇਂ ਸਿਰੇ ਤੋਂ ਜਿਹੜਾ ਸ਼ੁਰੂ ਕਰਨਾ ਆ।
ਜੀ ਜੀ
ਸੋ ਇਹਦੇ ਵਿੱਚ ਜੋ ਭਾਰਤ ਸਰਕਾਰ ਦੇ ਜਾਂ ਉਹਨਾਂ ਦੇ ਜੋ ਵਿਦੇਸ਼ ਜਿਹੜਾ ਮੰਤਰਾਲੇ ਦੇ ਸੰਬੰਧੀ ਬਿਆਨ ਨੇ, ਉਹਨਾਂ ਨੇ ਕਿਹਾ ਕਿ ਕਹਿੰਦੇ ਵਪਾਰ ਹੈ, ਰੱਖਿਆ ਆ, ਊਰਜਾ ਆ ਜਾਂ ਅਹਿਮ ਜਿਹੜੇ ਕ੍ਰਿਟੀਕਲ ਜਿਹੜੇ ਮਿਨਰਲਸ ਹੁੰਦੇ ਨੇ, ਜਾਂ ਕਹਿੰਦੇ ਵੀ ਕਾਨੂੰਨੀ ਸਹਿਯੋਗ ਦੀ ਗੱਲ ਹੈ ਦੋਵਾਂ ਮੁਲਕਾਂ ਦੇ ਵਿੱਚ, ਜਿਹੜੇ ਖੇਤੀਬਾੜੀ ਵਰਗੇ ਜਿਹੜੇ ਅਹਿਮ ਮੁੱਦੇ ਨੇ। ਸੋ ਇਹਨਾਂ ਮੁੱਦਿਆਂ ਤੇ ਕਹਿੰਦੇ ਕਿ ਇਹ ਦੁਬਾਰਾ ਗੱਲਬਾਤ ਜਿਹੜੀ ਆ ਇਹ ਸ਼ੁਰੂ ਕਰਨ ਦੇ ਉੱਪਰ ਸਹਿਮਤੀ ਬਣੀ ਹੈ, ਇਹ ਬਿਜ਼ਨਸ ਨੂੰ ਦੁਬਾਰਾ ਜਿਹੜਾ ਆ ਇਹ ਪੱਟਰੀ ਤੇ ਲਿਆਉਣ ਦੇ ਉੱਪਰ ਸਹਿਮਤੀ ਬਣੀ ਹੈ। ਸੋ ਇਸ ਤਰੀਕੇ ਦੀਆਂ ਇਹ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਭਾਰਤ ਦੇ ਹਵਾਲੇ ਨਾਲ ਜਾਂ ਉੱਥੇ ਦੇ ਮੀਡੀਆ ਦੇ ਹਵਾਲੇ ਦੇ ਨਾਲ ਸਾਹਮਣੇ ਆ ਰਹੀਆਂ ਨੇ।
ਜੀ
ਪਰ ਜਿਹਦੇ ਵਿੱਚ ਹੁਣ ਅਸੀਂ ਗਲੋਬਲ ਅਫੇਅਰ ਕੈਨੇਡਾ ਦੀ ਗੱਲ ਕਰੀਏ ਕਿ ਜੋ ਇਹਦੇ ਤੇ ਕੈਨੇਡੀਅਨ ਸਰਕਾਰ ਦਾ ਪੱਖ ਹੈ, ਸੋ ਇਹਦੇ ਵਿੱਚ ਗੱਲ ਕਰੀਏ, ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਕਹਿੰਦੇ ਕਿ ਜੋ ਇੱਥੇ ਸਾਡੇ ਕਹਿੰਦੇ ਜਿਹੜੇ ਕਿ ਇਹ ਰਾਸ਼ਟਰੀ ਸੁਰੱਖਿਆ ਸਲਾਹਕਾਰ ਹੈ ਨੈਟੈਲੀ ਡੋਰੀਅਨ, ਸੋ ਉਹਦਾ ਉਹਨਾਂ ਨੇ ਜ਼ਿਆਦਾ ਜਿਹੜਾ ਆ ਆਪਣੀ ਸਟੇਟਮੈਂਟ ਦੇ ਵਿੱਚ ਜ਼ਿਕਰ ਕੀਤਾ ਆ। ਸੋ ਉਹਨਾਂ ਨੇ ਕਿਹਾ ਕਹਿੰਦੇ ਕਿ ਵੀਰਵਾਰ ਨੂੰ ਜਿਹੜੇ ਸੀਗੇ ਅਜੀਤ ਡੋਵਾਲ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ। ਸੋ ਇਹਦੇ ਵਿੱਚ ਕਹਿੰਦੇ ਕਿ ਇਸ ਚੀਜ਼ ਦੇ ਉੱਪਰ ਸਹਿਮਤੀ ਬਣੀ ਹੈ ਕਿ ਦੋਵੇਂ ਮੁਲਕ ਜਿਹੜੇ ਇੱਕ ਦੂਜੇ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਨ ਤੋਂ ਪਰਹੇਜ਼ ਕਰਨਗੇ, ਤੇ ਇਹਦੇ ਵਿੱਚ ਜਿਹੜੀਆਂ ਜਾਣਕਾਰੀਆਂ ਦਾ ਆਦਾਨ ਪ੍ਰਦਾਨ ਹੁੰਦਾ ਆ ਤੇ ਜ਼ਿੰਮੇਵਾਰ ਵਿਵਹਾਰ ਨੂੰ ਲੈ ਕੇ ਸਹਿਮਤੀ ਬਣੀ ਹੈ। ਸੋ ਇਹਦੇ ਵਿੱਚ ਕਹਿੰਦੇ ਕਿ ਜੋ ਵਪਾਰ ਵਾਰਤਾ ਜਿਹੜੀ ਆ ਬਹਾਲ ਹੋਣ ਦੀ ਗੱਲ ਕੈਨੇਡਾ ਵਾਲੇ ਪੱਖ ਤੋਂ ਜਿਹੜੀ ਨਹੀਂ ਹੋ ਰਹੀ ਹੈ, ਪਰ ਭਾਰਤ ਸਰਕਾਰ ਨੇ ਜਿਹੜਾ ਉਹਨਾਂ ਦਾ ਪੱਖ ਹੈ ਉਹਦੇ ਵਿੱਚ ਉਹ ਬਹਾਲ ਕਰਨ ਦੀ ਗੱਲ ਕਰ ਰਹੇ ਨੇ। ਪਰ ਇਧਰੋਂ ਕੈਨੇਡਾ ਵਾਲੇ ਪਾਸਿਓਂ ਜੇਕਰ ਫ੍ਰੀ ਟ੍ਰੇਡ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਹਾਲੇ ਇਹ ਗੱਲਬਾਤ ਦੁਬਾਰਾ ਸ਼ੁਰੂ ਕਰਨ ਦੀ ਅਸੀਂ ਕੋਈ ਗੱਲ ਨਹੀਂ ਕਰ ਰਹੇ ਹਾਂ, ਪਰ ਦੂਜੇ ਪਾਸੇ ਭਾਰਤ ਸਰਕਾਰ ਦੇ ਪੱਖ ਦੇ ਵਿੱਚ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ।
ਜੀ ਬਜਰਨ ਸਾਹਿਬ
ਪਰ ਇਹਨਾਂ ਦੀ ਜੋ ਅਫੀਸ਼ੀਅਲ ਸਟੇਟਮੈਂਟ ਆਈ ਹੈ, ਸੋ ਇਹਦੇ ਵਿੱਚ ਇਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਉਭਾਰਿਆ ਆ ਜਿਹੜਾ ਕਿ ਇੱਕ ਦੂਜੇ ਦੀ ਮੁਲਕਾਂ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ। ਇਸ ਸਟੇਟਮੈਂਟ ਨੂੰ ਜਿਹੜਾ ਕਿ ਜਿਵੇਂ ਮੈਂ ਗੱਲ ਕੀਤੀ ਵੀ ਅਜੀਤ ਡੋਵਾਲ ਹੋਰਾਂ ਨਾਲ ਜਿਹੜੀ ਮੁਲਾਕਾਤ ਹੋਈ ਹੈ, ਉਸ ਸੰਦਰਭ ਨੂੰ ਕੈਨੇਡਾ ਨੇ ਜ਼ਿਆਦਾ ਉਭਾਰਿਆ।
ਜੀ ਜੀ
ਸੋ ਦੋਵਾਂ ਪਾਸਿਆਂ ਤੋਂ ਵੱਖੋ ਵੱਖਰੇ ਦਾਅਵੇ ਹੋ ਰਹੇ ਨੇ। ਕੈਨੇਡਾ ਨੇ ਆਪਣਾ ਪੱਖ ਰੱਖਿਆ ਤੇ ਇਸ ਮੁੱਦੇ ਤੇ ਜੋ ਭਾਰਤ ਦਾ ਪੱਖ ਹੈ ਸੋ ਉਸ ਨੂੰ ਥੋੜਾ ਜਿਹਾ ਕੈਨੇਡਾ ਨੇ ਨਕਾਰਿਆ।
ਜੀ ਜੀ ਸੋ ਵਧਦੇ ਹਾਂ ਅਗਲੀ ਖਬਰ ਦੇ ਵੱਲ। ਸੋ ਜਾਨ ਨੂੰ ਖਤਰੇ ਦਾ ਸਾਹਮਣਾ ਕਰ ਰਿਹਾ ਸੀਗਾ ਜੀ ਇੱਕ ਸਿੱਖ ਕਾਰਕੁਨ, ਫੇਰ ਪੁਲਿਸ ਹਿਰਾਸਤ ਦੇ ਵਿੱਚ ਹੈ ਜੀ। ਕਿੱਥੋਂ ਹੈ ਜੀ ਖਬਰ?
ਦੇਖੋ, ਇਹਦੇ ਵਿੱਚ ਜੋ ਬਰੈਂਪਟਨ ਦੇ ਨਾਲ ਸੰਬੰਧਿਤ inderjitsinghgosal, ਜੋ ਕਿ ਸਿੱਖਸ ਫਾਰ ਜਸਟਿਸ ਦੇ ਨਾਲ ਜੁੜਿਆ ਹੋਇਆ ਜੋ ਸਿੱਖ ਕਾਰਕੁਨ ਹੈ, ਸੋ ਇਹਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਖਬਰਾਂ ਪਿਛਲੇ ਸਮੇਂ ਦੌਰਾਨ ਮੀਡੀਆ 'ਚ ਆਈਆਂ ਨੇ ਕਿ ਇਹਨਾਂ ਦੀ ਜਾਨ ਨੂੰ ਖਤਰਾ ਆ। ਸੋ ਇਹਨਾਂ ਨੂੰ ਜਿਹੜਾ ਆ ਇਹ ਵਿਟਨੈਸ ਪ੍ਰੋਟੈਕਸ਼ਨ ਵੀ ਜਿਹੜੀ ਸੀ ਉਹ ਏਜੰਸੀਆਂ ਵੱਲੋਂ ਆਫਰ ਕੀਤੀ ਗਈ ਸੀ। ਸੋ ਵਿਟਨੈਸ ਪ੍ਰੋਟੈਕਸ਼ਨ ਦੇ ਵਿੱਚ ਇਹ ਹੁੰਦਾ ਵੀ ਇਹਨਾਂ ਨੂੰ ਕਿਉਂਕਿ ਇੱਕ ਅਹਿਮ ਗਵਾਹ ਦੇ ਤੌਰ ਤੇ ਇਹਨਾਂ ਨੂੰ ਲੈ ਕੇ ਵੀ ਇਹਨਾਂ ਦੀ ਜਿਵੇਂ ਜਾਨ ਨੂੰ ਖਤਰਾ ਆ, ਸੋ ਇਹਨਾਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਪਰ ਤਬਦੀਲ ਕਰਨਾ ਜਾਂ ਹੋ ਸਕਦਾ ਇਹਨਾਂ ਦਾ ਇਹ ਨਾਂ ਵਗੈਰਾ ਵੀ ਜਿਹੜੀ ਇਹਨਾਂ ਦੀ ਆਇਡੈਂਟੀਟੀ ਆ ਵੀ ਉਸ ਨੂੰ ਵੀ ਚੇਂਜ ਕੀਤਾ ਜਾਵੇ, ਭਾਵੇਂ ਆ ਕਿ ਇਹਨਾਂ ਨੂੰ ਇੱਕ ਤਰੀਕੇ ਦੇ ਨਾਲ ਮਹਿਫੂਜ਼ ਰੱਖਿਆ ਜਾਵੇ ਵੀ ਕਿਸੇ ਢੰਗ ਦਾ ਇਹਨਾਂ ਨੂੰ ਕੋਈ ਖਤਰਾ ਨਾ ਹੋਵੇ, ਇਹ ਇਹਨਾਂ ਦੀ ਜਿਹੜੀ ਜਾਨ ਨੂੰ ਖਤਰੇ ਨੂੰ ਲੈ ਕੇ ਜਿਹੜੀਆਂ ਸੰਭਾਵਨਾਵਾਂ ਬਣੀਆਂ ਹੋਈਆਂ, ਸੋ ਉਹਨਾਂ ਚੀਜ਼ਾਂ ਤੋਂ ਕਿਸੇ ਢੰਗ ਨਾਲ ਇਹਨਾਂ ਨੂੰ ਬਚਾਇਆ ਜਾਵੇ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਇਹ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਸੀਆਂ। ਪਰ ਇਹ ਵੀ ਪਤਾ ਲੱਗਾ ਵੀ ਇੰਦਰਜੀਤ ਸਿੰਘ ਗੋਸਲ ਹੁਣਾਂ ਨੇ ਇਹ ਵਿਟਨੈਸ ਪ੍ਰੋਟੈਕਸ਼ਨ ਲੈਣ ਤੋਂ ਇਹ ਮਨਾ ਕਰ ਦਿੱਤਾ ਸੀਗਾ ਕਿ ਮੈਂ ਵਿਟਨੈਸ ਪ੍ਰੋਟੈਕਸ਼ਨ ਜਿਹੜੀ ਆ ਨਹੀਂ ਲੈਣਾ ਚਾਹੁੰਦਾ। ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀਆਂ ਗ੍ਰਿਫਤਾਰੀ ਦੀਆਂ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਸੋ ਇਹਦੇ ਵਿੱਚ ਦੋ ਪੱਖ ਨੇ ਕਿ ਗ੍ਰਿਫਤਾਰੀ ਜਿਹੜੀ ਆ ਇਹ ਕਿਉਂ ਹੋਈ ਆ। ਸੋ ਇਹਦੇ ਵਿੱਚ Ontario ਪ੍ਰੋਵਿੰਸ਼ੀਅਲ ਪੁਲਿਸ ਦੀ ਗੱਲਬਾਤ ਕਰੀਏ, ਸੋ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਕਿ ਜਿਹੜੇ ਉਹਨਾਂ ਦੇ ਅਫੀਸ਼ੀਅਲ ਡਾਕੂਮੈਂਟਸ ਨੇ ਉਹਨਾਂ ਦੇ ਮੁਤਾਬਕ ਕਿ ਲੰਘੇ ਸ਼ੁੱਕਰਵਾਰ ਵਿਟਬੀ ਅੰਟਾਰੀਓ ਦੇ ਵਿੱਚ ਹੈਂਡਗਨ ਤੇ ਗਲਤ ਇਸਤੇਮਾਲ ਨੂੰ ਲੈ ਕੇ ਜਾਂ ਹੋਰ ਫਾਇਰ ਜਿਹੜੇ ਆਰਮ ਰਿਲੇਟਡ ਚਾਰਜਸ ਹੁੰਦੇ ਨੇ, ਸੋ ਉਹਨਾਂ ਦੇ ਤਹਿਤ ਇੰਦਰਜੀਤ ਸਿੰਘ ਗੋਸਲ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੀ ਕੱਲ ਔਸ਼ਵਾ ਵਿਖੇ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਸੀਗੀ, ਤਾਂ ਇਹਨਾਂ ਦੇ ਨਾਲ ਅਰਮਾਨ ਸਿੰਘ ਉਮਰ 23 ਸਾਲ ਜਿਹੜਾ ਕਿ ਟੋਰਾਂਟੋ ਦਾ ਰਹਿਣ ਵਾਲਾ, ਜਗਦੀਪ ਸਿੰਘ ਉਮਰ 41 ਸਾਲ ਜਿਹੜਾ ਕਿ ਨਿਊਯਾਰਕ ਦਾ ਰਹਿਣ ਵਾਲਾ, ਸੋ ਉਹਨਾਂ ਨੂੰ ਵੀ ਨਾਲ ਚਾਰਜ ਕੀਤਾ ਗਿਆ। ਸੋ ਤਿੰਨ ਜਾਣੇ ਫਾਇਰ ਜਿਹੜਾ ਆਰਮ ਰਿਲੇਟਡ ਜਿਹੜੇ ਚਾਰਜਸ ਹੁੰਦੇ, ਹਥਿਆਰਾਂ ਦੀ ਸਹੀ ਤਰੀਕੇ ਦੇ ਨਾਲ ਵਰਤੋਂ ਨਾ ਕਰਨ ਦੇ ਚਾਰਜਸ ਜਿਹੜੇ ਇਹਨਾਂ ਦੇ ਉੱਪਰ ਲੱਗੇ ਨੇ। ਤੇ ਇਹਦੇ ਵਿੱਚ ਇਹ ਆ ਕਿ ਜੋ ਇਹ ਭਾਰਤ ਸਰਕਾਰ ਜਾਂ ਉੱਥੇ ਦੀ ਜੋ ਮੀਡੀਆ ਮੁਤਾਬਕ ਗੱਲ ਕਰੀਏ, ਸੋ ਉੱਥੇ ਇਸ ਤਰੀਕੇ ਨਾਲ ਖਬਰਾਂ ਆ ਰਹੀਆਂ ਨੇ ਕਿ ਜੋ ਇਹਦੇ ਉੱਪਰ ਐਲੀਗੇਸ਼ਨਸ ਲੱਗ ਰਹੇ ਸੀ ਕਿ ਭਾਰਤ ਦੇ ਵਿੱਚ ਇਹ ਇਸ ਤਰੀਕੇ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਖਾਲਿਸਤਾਨ ਦੇ ਨਾਲ ਸੰਬੰਧਿਤ ਉਹਨੂੰ ਬੜਾਵਾ ਦਿੰਦੇ ਨੇ, ਜਾਂ ਜੋ ਉੱਥੇ ਇਹ ਭਾਰਤ ਦੇ ਵਿੱਚ ਜੋ ਥ੍ਰੈਟ ਵਗੈਰਾ ਦੀ ਗੱਲਾਂ ਬਾਤਾਂ ਹੁੰਦੀਆਂ ਨੇ, ਸੋ ਇਸ ਤਰੀਕੇ ਦੀਆਂ ਐਕਟੀਵਿਟੀਜ਼ ਵਿੱਚ ਇਹ ਇਨਵੋਲਵ ਨੇ। ਸੋ ਕਹਿੰਦੇ ਵੀ ਉਹਨਾਂ ਦੀਆਂ ਏਜੰਸੀਆਂ ਜਾਂ ਉਹਨਾਂ ਦੇ ਕਹਿਣ ਦੇ ਉੱਪਰ ਜਿਹੜੀ ਆ ਇੰਦਰਜੀਤ ਸਿੰਘ ਗੋਸਲ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ। ਪਰ Ontario ਪ੍ਰੋਵਿੰਸ਼ੀਅਲ ਪੁਲਿਸ ਦੀ ਜਿਹੜੀ ਆ ਇਹ ਅਫੀਸ਼ੀਅਲ ਜਿਹੜੇ ਉਹਨਾਂ ਨੇ ਚਾਰਜਸ ਲਾਏ ਨੇ, ਸੋ ਉਹਦੇ ਵਿੱਚ ਫਾਇਰ ਆਰਮ ਰਿਲੇਟਡ ਜਿਹੜੇ ਚਾਰਜਸ ਨੇ ਇਹਨਾਂ ਦੇ ਉੱਪਰ ਲਾਏ ਗਏ ਨੇ। ਪਰ ਇਹਦੇ ਵਿੱਚ ਸਿੱਖਸ ਫॉर ਜਸਟਿਸ ਦੀ ਮੰਨੀਏ ਕਿ ਜੋ ਉਹਨਾਂ ਨੇ ਆਪਣਾ ਪੱਖ ਰੱਖਿਆ ਆ, ਸੋ ਉਹਦੇ ਵਿੱਚ ਉਹ ਕਹਿ ਰਹੇ ਨੇ, ਕਹਿੰਦੇ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੋਣ ਕਰਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਕਹਿੰਦੇ ਵੀ ਬੰਦ ਕੀਤਾ ਗਿਆ। ਸੋ ਕਹਿੰਦੇ ਵੀ ਚਾਰਜਸ ਜਿਹੜੇ ਲਾਏ ਗਏ ਨੇ, ਸੋ ਇਹ ਕਹਿੰਦੇ ਇਸ ਕਰਕੇ ਲਾਏ ਗਏ ਨੇ ਵੀ ਇਹਨਾਂ ਦੀ ਜਾਨ ਨੂੰ ਖਤਰਾ ਸੀਗਾ, ਤਾਂ ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਸੋ ਦੇਖੋ ਇਹ ਵੱਖੋ ਵੱਖੋ ਗੱਲਾਂ ਜਿਹੜੀਆਂ ਨੇ ਇਹ ਪਾਸੇ ਤੋਂ ਆ ਰਹੀਆਂ ਨੇ। ਪਰ ਜੇਕਰ Ontario ਪ੍ਰੋਵਿੰਸ਼ੀਅਲ ਪੁਲਿਸ ਦੀ ਮੰਨੀਏ ਜੋ ਉਹਨਾਂ ਦੇ ਚਾਰਜ ਲਾਏ ਨੇ, ਤਾਂ ਤਿੰਨ ਜਾਣੇ ਨੇ, ਇੱਕ ਇਹ ਨੇ, ਦੋ ਹੋਰ ਨੇ।
ਸੋ ਉਹਨਾਂ ਦੇ ਉੱਪਰ ਫਾਇਰ ਆਰਮ ਜਿਹੜੇ ਆ ਰਿਲੇਟਡ ਚਾਰਜਸ ਲਾਏ ਨੇ। ਸੋ ਉਹਨਾਂ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ।
ਸੋ ਲਓ ਜੀ, ਹੁਣ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ, ਪ੍ਰੋਵਿੰਸ਼ੀਅਲ ਪੁਲਿਸ ਦੀ ਗੱਲਬਾਤ ਕਰਦੀ ਹੈ ਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਵੀ ਗੱਲਬਾਤ ਕਰ ਲਈਏ। ਸੋ ਡੱਗ ਫ਼ੋਰਡ ਸਰਕਾਰ ਵੱਲੋਂ ਕਾਨੂੰਨ ਸਖਤੀ ਲਈ ਫੈਡਰਲ ਨੂੰ ਇੱਕ ਚਿੱਠੀ ਲਿਖੀ ਗਈ ਹੈ ਜੀ।
ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ ਕਿ ਜੇਕਰ ਅਸੀਂ ਬੇਲ ਰਿਫਾਰਮਸ ਦੀ ਗੱਲ ਕਰੀਏ ਜਾਂ ਕ੍ਰਿਮੀਨਲ ਐਕਟੀਵਿਟੀਜ਼ ਦੀ ਗੱਲ ਕਰੀਏ ਤੇ ਇਹਨਾਂ ਨੂੰ ਲੈ ਕੇ ਕੈਨੇਡੀਅਨ ਰਾਜਨੀਤੀ ਲਗਾਤਾਰ ਭਖੀ ਹੋਈ ਹੈ। ਸੋ ਲਗਾਤਾਰ ਇਹਦੇ ਉੱਪਰ ਇਹ ਪ੍ਰੋਵਿੰਸ਼ੀਅਲ ਲੈਵਲ ਤੇ, ਮਿਊਨਿਸਪਲ ਲੈਵਲ ਤੇ, ਫੈਡਰਲ ਲੈਵਲ ਤੇ ਚਰਚਾਵਾਂ ਹੋ ਰਹੀਆਂ ਨੇ, ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਵੀ ਹੋ ਰਹੀ ਹੈ। ਤੇ ਜੇਕਰ ਵਾਇਲੈਂਟ ਕ੍ਰਾਈਮ ਦੀ ਗੱਲ ਕਰੀਏ ਤਾਂ ਜੋ ਅੰਕੜੇ ਦੱਸਦੇ ਨੇ, ਜੋ ਸਟੈਟਿਸਟਿਕ ਕੈਨੇਡਾ ਦੇ ਅੰਕੜੇ ਨੇ, ਉਹ ਕਹਿ ਰਹੇ ਨੇ ਕਿ ਵਾਇਲੈਂਟ ਕ੍ਰਾਈਮ 2015 ਤੋਂ ਬਾਅਦ ਦੇਖੀਏ ਤਾਂ ਕਹਿੰਦੇ ਉਹਦੇ ਵਿੱਚ 50% ਦਾ ਵਾਧਾ ਹੋਇਆ, 116% ਦਾ ਗਨ ਰਿਲੇਟਡ ਕ੍ਰਾਈਮਸ ਦੇ ਵਿੱਚ ਵਾਧਾ ਹੋਇਆ ਆ। ਤੇ ਇਹਦੇ ਨਾਲ ਜੇਕਰ ਕਹਿੰਦੇ ਕਿ ਇਹ ਓਵਰਆਲ ਦੇਖੀਏ ਕਿ ਜਿਹੜੇ ਅਸੌਲਟ ਜਿਹੜੇ ਹੁੰਦੇ, ਵੀਪਨ ਦੇ ਜਿਹੜੇ ਚਾਰਜਸ ਹੁੰਦੇ ਨੇ, ਸੋ ਇਹਦੇ ਵਿੱਚ ਕਹਿੰਦੇ ਵੀ 170 ਕੈਨੇਡੀਅਨ ਪੁਲਿਸ ਅਫਸਰ ਜਿਹੜੇ ਨੇ, ਇਹ ਉਹਨਾਂ ਨੂੰ ਜਿਹੜਾ ਡਿਊਟੀ ਦੇ ਦੌਰਾਨ ਕਹਿੰਦੇ ਵੀ ਇਸ ਤਰੀਕੇ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਵੀ ਉਹਨਾਂ ਦੇ ਉੱਪਰ ਹਥਿਆਰਬੰਦ ਜਿਹੜੇ ਲੋਕ ਹੁੰਦੇ ਨੇ, ਇਹ ਉਹਨਾਂ ਵੱਲੋਂ ਅਸੌਲਟ, ਇਹ ਹਮਲਾ ਕੀਤਾ ਗਿਆ ਜਾਂ ਉਹਨਾਂ ਦੇ ਕਿਸੇ ਤਰੀਕੇ ਨਾਲ ਜਾਨ ਵੀ ਗਈ ਹੈ। ਇਹ ਕਾਫੀ ਪੁਲਿਸ ਵਾਲੇ ਜਿਹੜੇ ਨੇ ਇਹ ਇਸ ਦੌਰਾਨ ਮਾਰੇ ਵੀ ਗਏ ਨੇ। ਸੋ ਬਹੁਤ ਸਾਰੇ ਅੰਕੜੇ ਜਿਹੜੇ ਆ ਇਸ ਸੰਬੰਧੀ ਸਾਹਮਣੇ ਆਉਂਦੇ ਨੇ। ਸੋ ਜਿਵੇਂ ਅਸੀਂ ਬਾਰ-ਬਾਰ ਦੇਖਦੇ ਹਾਂ ਵੀ ਪੁਲਿਸ ਫੜਦੀ ਹੈ, ਫਿਰ ਛੁੱਟ ਜਾਂਦੇ ਨੇ, ਪੁਲਿਸ ਫੜਦੀ ਹੈ, ਫਿਰ ਇਹੋ ਜਿਹੇ ਜਿਹੜੇ ਬਾਰ-ਬਾਰ ਰਿਪੀਟ ਅਫੈਂਡਰਸ ਹੁੰਦੇ ਨੇ, ਬਾਹਰ ਹੁੰਦੇ ਨੇ। ਹੁਣ ਇਹਦੇ ਵਿੱਚ ਜੋ ਇਹ ਡੱਗ ਫੋਰਡ ਸਾਹਿਬ ਹੁਣਾਂ ਦੀ ਗੱਲ ਕਰੀਏ, ਸੋ ਇਹਨਾਂ ਦੇ ਜਿਹੜੇ ਅਟਾਰਨੀ ਜਨਰਲ ਨੇ ਤੇ ਸੋਲਿਸਿਟਰ ਜਨਰਲ ਨੇ ਇੱਕ ਸਾਂਝੀ ਚਿੱਠੀ ਲਿਖੀ ਹੈ। ਇਹਦੇ ਵਿੱਚ ਕਹਿੰਦੇ ਵੀ ਜਿਹੜੇ ਕਤਲ ਹੋ ਰਹੇ ਨੇ, ਨਸ਼ੇ ਦੀ ਤਸਕਰੀ ਹੈ, ਮਨੁੱਖੀ ਤਸਕਰੀ ਹੈ, ਹਿੰਸਕ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ ਨੇ, ਇਹ ਜਿਹੜੀਆਂ ਗੱਡੀ ਚੋਰੀ ਦੀ ਵਾਰਦਾਤਾਂ ਨੇ ਜਾਂ ਘਰਾਂ ਦੇ ਵਿੱਚ ਵੜ ਕੇ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ ਨੇ, ਸੋ ਇਹੋ ਜਿਹੇ ਅਪਰਾਧੀਆਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ, ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਜਾਵੇ। ਸੋ ਇਹਦੇ ਵਿੱਚ ਉਹਨਾਂ ਨੇ ਜਸਟਿਸ ਮਿਨਿਸਟਰ ਜਿਹੜੀ ਸ਼ਾਨ ਫਰੇਜ਼ਰ ਨੇ, ਸੋ ਇਹਨਾਂ ਨੂੰ ਇਹ ਜਾਣਕਾਰੀ ਆਪਣੇ ਪੱਧਰ ਤੇ ਦਿੱਤੀ ਹੈ ਵੀ ਕਿਸ ਤਰੀਕੇ ਦੇ ਜਿਹੜੇ ਆ ਇਹ ਚੇਂਜਸ ਲਿਆਉਣੀਆਂ ਚਾਹੀਦੀਆਂ ਨੇ। ਸੋ ਕਿਸ ਢੰਗ ਦੇ ਨਾਲ ਇਹਨਾਂ ਜਿਹੜੇ ਇਹੋ ਜਿਹੇ ਖਤਰਨਾਕ ਅਪਰਾਧੀ ਨੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਜਾਣਾ ਚਾਹੀਦਾ। ਸੋ ਇਹਦੇ ਵਿੱਚ ਦੇਖੋ ਕਿ ਹੁਣ ਇਹਨਾਂ ਨੇ ਆਪਣਾ ਪੱਖ ਰੱਖ ਦਿੱਤਾ ਆ Ontario ਸਰਕਾਰ ਨੇ, ਇਹਨਾਂ ਦੇ ਅਟਾਰਨੀ ਜਨਰਲ ਨੇ ਜਾਂ ਇਹਨਾਂ ਦੇ ਜਿਹੜੇ ਕਾਨੂੰਨੀ ਮਾਹਰ ਨੇ, ਸੋ ਉਹਨਾਂ ਨੇ ਆਪਣੀਆਂ ਜੋ ਦਲੀਲਾਂ ਨੇ ਦਿੱਤੀਆਂ ਨੇ। ਹੁਣ ਇਹ ਤਾਂ ਹੁਣ ਫੈਡਰਲ ਸਰਕਾਰ ਨੇ ਦੇਖਣਾ ਆ ਕਿ ਉਹ ਇਹਨਾਂ ਦਲੀਲਾਂ ਨੂੰ ਕਿੰਨਾ ਕੁ ਮੰਨਦੇ ਨੇ, ਕਿੰਨਾ ਕੁ ਉਹਦੇ ਉੱਪਰ ਗੌਰ ਕਰਦੇ ਨੇ।
ਉਹਨਾਂ ਵਾਸਤੇ ਸੋ ਭਾਵ ਇਕੱਲੀ ਕੰਜ਼ਰਵੇਟਿਵ ਪਾਰਟੀ ਹੀ ਲੱਗ ਰਿਹਾ ਵੀ ਇਹਦੇ ਹੱਕ ਦੇ ਵਿੱਚ ਆਈ ਹੈ, ਬਾਕੀ ਵਿਰੋਧੀ ਪਾਰਟੀਆਂ ਦਾ ਸਾਥ ਉਹਨਾਂ ਨੂੰ ਨਹੀਂ ਮਿਲਿਆ। ਸੋ ਓਵਰਆਲ ਕੰਜ਼ਰਵੇਟਿਵ ਮੋਸ਼ਨ ਵੀ ਇਸ ਮਾਮਲੇ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪਾਸ ਹੋਣ ਦੇ ਵਿੱਚ ਕਾਮਯਾਬ ਨਹੀਂ ਹੋਇਆ।
ਇਹਦਾ ਮਤਲਬ ਭਾਈ ਉਹਨਾਂ ਨੂੰ ਜਿਨ੍ਹਾਂ ਨੇ ਨਹੀਂ ਹੱਕ 'ਚ ਵੋਟ ਪਾਈ ਹੈਗੀ, ਉਹਨਾਂ ਨੂੰ ਲੱਗਦਾ ਹੋਣਾ ਵੀ ਉਹ ਸੁਰੱਖਿਅਤ ਨੇ, ਪਰ ਬਰੈਂਪਟਨ ਦਾ ਹਾਲ ਦੇਖ ਲੈਣ, ਨੇੜੇ ਤੇੜੇ ਦਾ ਹਾਲ ਆ ਕੇ ਦੇਖ ਲੈਣ ਕੀ ਕੁਝ ਬਣ ਰਿਹਾ ਹੈਗਾ ਇੱਥੇ ਸੇਫਟੀ ਨੂੰ ਲੈ ਕੇ। ਵੈਸੇ ਤਾਂ ਸੇਫਟੀ ਦੇ ਨਾਂ ਤੇ ਕੈਮਰੇ ਲਾ ਕੇ ਲੁੱਟ ਹੋ ਰਹੀ ਆ। ਤੇ ਹੁਣ ਤਾਂ ਡੱਗ ਫੋਰਡ ਉਹਨਾਂ ਨੇ ਵੀ ਚਿੱਠੀ ਲਿਖਤੀ, ਪਹਿਲਾਂ ਮੇਅਰ ਸਾਹਿਬ ਮਿਲ ਕੇ ਆਏ ਨੇ ਇੱਕ ਮੀਟਿੰਗ ਕਰਕੇ, ਫਿਰ ਇੱਕ ਇੱਥੋਂ ਕਮੇਟੀ ਬਣੀ ਸੀਗੀ ਉਹਨਾਂ ਨੇ ਕੀ, ਮੁੜ ਕੇ ਤਾਂ ਕੋਈ ਪਤਾ ਨਹੀਂ ਕਿੱਧਰ ਠੰਡੇ ਬਸਤੇ 'ਚ ਚੀਜ਼ਾਂ ਪੈ ਜਾਂਦੀਆਂ ਨੇ। ਚਲੋ ਇੱਕ ਬਾਕੀ ਪਤਾ ਨਹੀਂ ਪ੍ਰੈਜ਼ੀਡੈਂਟ ਸਾਹਿਬ ਅਪਡੇਟ ਮੈਂ ਵੀ ਕਿਤੋਂ ਸੁਣ ਰਿਹਾ ਸੀ ਵੀ ਡੱਗ ਫੋਰਡ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਮੈਂ ਪ੍ਰੋਵਿੰਸ ਦੇ ਵਿੱਚ ਸਿਟੀਜ਼ ਨੂੰ ਪੈਸਾ ਦਊਂਗਾ, ਤੁਸੀਂ ਹੰਪ ਬਣਾਓ ਉਹ ਜਿਹੜੇ ਹੁੰਦੇ ਨੇ ਤੇ ਸਪੀਡਿੰਗ ਵਾਲੇ ਸਾਈਨ ਲਾ ਦਿਓ ਤੇ ਵੀ ਪਰ ਕੈਮਰੇ ਲਾ ਦਿਓ। ਸ਼ਾਇਦ ਇਹ ਵੀ ਕੋਈ ਅਪਡੇਟ ਆ ਰਹੀ ਹੈ, ਜੇ ਤੁਹਾਡੇ ਕੋਲ ਹੋਈ ਤਾਂ ਆਪਾਂ ਕਰ ਲਾਂਗੇ। ਤੇ ਵਧਦੇ ਆਪਾਂ ਅਗਲੀ ਖਬਰ ਦੇ ਵੱਲ ਪ੍ਰੈਜ਼ੀਡੈਂਟ ਸਾਹਿਬ। ਤੇ ਸੋ ਹੁਣ ਗੁਆਂਢੀ ਮੁਲਕ ਦੀ ਗੱਲਬਾਤ ਕਰ ਲਈਏ ਪ੍ਰੈਜ਼ੀਡੈਂਟ ਸਾਹਿਬ, ਡੋਨਾਲਡ ਟਰੰਪ ਉਹਨਾਂ ਦੀ। ਡੋਨਾਲਡ ਟਰੰਪ ਉਹਨਾਂ ਨੇ ਜਿਹੜਾ ਕੋਈ ਫੀਲਡ ਨਹੀਂ ਹੁੰਦਾ ਉੱਥੇ ਵੀ ਇਹਨਾਂ ਨੇ ਘੁਸਣਾ ਹੁੰਦਾ ਸ਼ਾਇਦ, ਬਾਕੀ ਪਤਾ ਨਹੀਂ ਹੈਗਾ, ਸ਼ਾਇਦ ਇਹਨਾਂ ਕੋਲ ਰਿਪੋਰਟਸ ਕਿਸੇ ਮੈਡੀਕਲ ਲੌਬੀ ਨੇ ਦਿੱਤੀ ਹੋਵੇ। ਪਰ ਹੁਣ ਉਹ ਕਹਿੰਦੇ ਜਿਹੜਾ ਇੱਕ ਬੱਚਿਆਂ ਦੇ ਵਿੱਚ Autism ਹੁੰਦਾ, ਉਹਨੂੰ ਕੋਈ ਬਿਮਾਰੀ ਤਾਂ ਨਹੀਂ ਕਿਹਾ ਜਾ ਸਕਦਾ, ਪਰ Autism ਹੈ ਤੇ ਉਹਦਾ ਕਾਰਨ ਦੱਸਿਆ ਉਹਨਾਂ ਨੇ, ਕਾਰਨ ਦੱਸਿਆ ਵੀ ਆਹ ਕਾਰਨ ਕਰਕੇ Autism ਹੁੰਦਾ। ਤੇ ਜਿਉਂ ਹੀ ਕਾਰਨ ਦੱਸਿਆ ਤੇ ਬਹਿਸ ਛਿੜ ਗਈ ਜੀ ਉਹਦੇ ਬਾਅਦ। ਜੀ।
ਦੇਖੋ, ਪਹਿਲਾਂ ਤੁਸੀਂ ਸਵਾਲ ਕੀਤਾ ਡੱਗ ਫੋਰਡ ਸਾਹਿਬ ਦਾ ਕਿ ਜੋ ਸਪੀਡ ਕੈਮਰੇ ਲੱਗੇ ਹੋਏ ਨੇ, ਤਾਂ ਪਿਛਲੇ ਦਿਨ ਇਹਨਾਂ ਦੇ ਉੱਪਰ ਇਹਨਾਂ ਦੀ ਇੱਕ ਸਟੇਟਮੈਂਟ ਵੀ ਸਾਹਮਣੇ ਆਈ ਸੀ, ਜਿਹਦੇ ਵਿੱਚ ਇਹਨਾਂ ਨੇ ਇਹਨਾਂ ਸਪੀਡ ਕੈਮਰੇ ਨੂੰ ਹਟਾਉਣ ਲਈ ਗੱਲ ਕਹੀ ਸੀ ਕਿ ਮਿਊਨਿਸਪੈਲਿਟੀਜ਼ ਨੂੰ ਸਪੀਡ ਕੈਮਰੇ ਹਟਾ ਦੇਣੇ ਚਾਹੀਦੇ ਨੇ। ਤੇ ਇਹ ਵੀ ਗੱਲ ਇਹਨਾਂ ਵੱਲੋਂ ਕਹੀ ਗਈ ਸੀ ਕਿ ਅਗਰ ਉਹ ਨਹੀਂ ਹਟਾਉਂਦੇ ਤਾਂ ਫਿਰ ਉਹਨਾਂ ਵੱਲੋਂ ਜਿਹੜੇ ਇਹ ਹਟਾਉਣ ਦੀ ਜਿਹੜੀ ਪ੍ਰੋਸੈਸ ਹੈ ਉਹਨੂੰ ਆਉਣ ਵਾਲੇ ਸਮੇਂ ਦੌਰਾਨ ਸ਼ੁਰੂ ਕੀਤਾ ਜਾਊਗਾ। ਸੋ ਇਹਦੇ ਵਿੱਚ ਹੁਣ ਇਹ ਫੋਰਡ ਸਾਹਿਬ ਨੇ ਰਸਲ Ontario ਦੇ ਵਿੱਚ ਕੱਲ੍ਹ ਇੱਕ ਗੱਲ ਕਹੀ ਹੈ, ਕਹਿੰਦੇ ਵੀ ਇਸ ਹਫ਼ਤੇ ਦੇ ਅੰਤ ਤੱਕ ਕੁਝ ਮਿਊਨਿਸਪੈਲਿਟੀਜ਼ ਦੇ ਮੇਅਰਸ ਨੂੰ ਨਾਲ ਲੈ ਕੇ ਉਹ ਐਲਾਨ ਕਰਨਗੇ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਵੱਖ-ਵੱਖ ਮਿਊਨਿਸਪੈਲਿਟੀਜ਼ ਨੂੰ ਫੰਡਿੰਗ ਕਿਹਾ ਵੀ ਇਸ ਵਾਸਤੇ ਕੀਤੀ ਜਾਊਗੀ ਕਿ ਸ਼ਹਿਰਾਂ ਦੇ ਵਿੱਚ ਸਪੀਡ ਬੰਪਸ ਬਣਾਏ ਜਾ ਸਕਣ ਤੇ ਇਹਦੇ ਨਾਲ ਜਿਹੜੇ ਟਰਨ ਅਬਾਊਟਸ ਹੁੰਦੇ ਨੇ, ਜਿਹੜੇ ਗੋਲ ਜਿਹੇ ਉਹ ਬਣੇ ਹੁੰਦੇ ਨੇ, ਇਹ ਟਰਨ ਅਬਾਊਟਸ ਜਿਹਨੂੰ ਕਹਿੰਦੇ ਆ, ਤੇ ਉਹਨਾਂ ਦਾ ਨਿਰਮਾਣ ਕੀਤਾ ਜਾਵੇ, ਸਪੀਡ ਬੰਪਸ ਬਣਾਏ ਜਾਣ ਤੇ ਸਪੀਡ ਘਟਾਉਣ ਵਾਸਤੇ ਜਿਹੜੀਆਂ ਫਲੈਸ਼ਿੰਗ ਲਾਈਟਸ ਹੁੰਦੀਆਂ ਨੇ ਉਹ ਲਗਾਈਆਂ ਜਾਣ। ਸੋ ਇਸ ਬਾਬਤ ਉਹ ਕਹਿੰਦੇ ਵੀ ਕੁਝ ਮਿਊਨਿਸਪੈਲਿਟੀਜ਼ ਦੇ ਮੇਅਰਸ ਨੂੰ ਨਾਲ ਲੈ ਕੇ ਅਨਾਉਂਸਮੈਂਟ ਇਸ ਵੀਕਐਂਡ ਤੇ ਕਰਨੀ ਆ, ਇਸ ਹਫ਼ਤੇ ਦੇ। ਤੇ ਜਦੋਂ ਫਿਰ ਅਨਾਉਂਸਮੈਂਟ ਹੋਊਗੀ, ਕੀ ਕੀ ਗੱਲਾਂ ਕਰਦੇ ਨੇ, ਕਿੰਨੀ ਕੁ ਫੰਡਿੰਗ ਦਿੰਦੇ ਨੇ, ਤਾਂ ਉਹ ਗੱਲਾਂ ਬਾਤਾਂ ਸਾਹਮਣੇ ਕਲੀਅਰ ਹੋਣਗੀਆਂ। ਤਾਂ ਇਹਦੇ ਨਾਲ ਇਹ ਹੈ ਕਿ ਹੁਣ ਜੇਕਰ ਅਸੀਂ ਮਿਊਨਿਸਪੈਲਿਟੀ ਦੀ ਜਿਹੜੀ ਐਸੋਸੀਏਸ਼ਨ ਬਣੀ ਹੋਈ ਹੈ, ਇਹ ਜਿੰਨੀਆਂ Ontario ਦੀਆਂ ਮਿਊਨਿਸਪੈਲਿਟੀ ਦੀ ਆ, ਤੇ ਉਹਨਾਂ ਦੇ ਪਿਛਲੇ ਦਿਨੀਂ ਇਹ ਗੱਲ ਕਹੀ ਸੀ ਕਿ ਫੋਰਡ ਸਾਹਿਬ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਵੀ ਸੜਕ ਸੁਰੱਖਿਆ ਨੂੰ ਲੈ ਕੇ ਬਹੁਤੀਆਂ ਸਹੀ ਨਹੀਂ ਆ। ਉਹਨਾਂ ਨੇ ਸਪੀਡ ਕੈਮਰੇ ਦੇ ਹੱਕ ਦੇ ਵਿੱਚ ਗੱਲ ਕਹੀ ਸੀ। ਹੁਣ ਕਿੰਨੇ ਕੁ ਮਿਊਨਿਸਪੈਲਿਟੀ ਦੇ ਮੇਅਰਸ ਉਹਨਾਂ ਦੇ ਨਾਲ ਹੋਣਗੇ, ਕਿਹੜੇ ਵੱਡੇ ਸ਼ਹਿਰਾਂ ਦੇ ਮੇਅਰ ਨਾਲ ਹੋਣਗੇ, ਇਹ ਤਾਂ ਫਿਰ ਜਦੋਂ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਊਗੀ ਤੇ ਉਹਦੇ ਵਿੱਚ ਸਥਿਤੀ ਸਪਸ਼ਟ ਹੋਊਗੀ। ਹੁਣ ਦੂਜੇ ਪਾਸੇ ਚੱਲਦੇ ਹਾਂ, ਜਿਹੜੇ ਸਵਾਲ ਸੀ ਤੁਹਾਡਾ ਇਹ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਸਾਹਿਬ ਦਾ।
ਡੋਨਾਲਡ ਟਰੰਪ ਉਹਨਾਂ ਦਾ, ਜੀ।
ਸੋ ਡੋਨਾਲਡ ਟਰੰਪ ਸਾਹਿਬ ਨੇ Autism ਨੂੰ ਲੈ ਕੇ ਇਹ ਕੁਝ ਗੱਲਾਂ ਬਾਤਾਂ ਕੀਤੀਆਂ ਨੇ, ਤੇ ਉਹਨਾਂ ਦੇ ਨਾਲ health secretary Robert F Kennedy junior ਵੀ ਉਹਨਾਂ ਦੇ ਨਾਲ ਮੌਜੂਦ ਸੀਗੇ। ਸੋ ਇਹਦੇ ਵਿੱਚ ਉਹਨਾਂ ਨੇ, ਟਰੰਪ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜੋ ਇਹ ਟਾਈਲੇਨੋਲ ਜਿਹੜੀ ਦਵਾਈ ਹੁੰਦੀ ਹੈ, ਜਿਹੜੀ ਕਿ ਅਸੀਂ ਆਮ ਕਰਕੇ ਇਹ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਹਾਂ, ਬਿਨਾਂ ਡਾਕਟਰੀ ਸਲਾਹ ਤੋਂ, ਕੋਈ ਵੀ ਸਾਡੀ ਸਿਰ ਦਰਦ ਹੋਵੇ, ਕੋਈ ਵੀ ਸਾਨੂੰ ਪ੍ਰੋਬਲਮਸ ਹੋਵੇ, ਅਸੀਂ ਟਾਈਲੇਨੋਲ ਜਿਹੜੀ ਦਵਾਈ ਖਾ ਲੈਂਦੇ ਹਾਂ। ਸੋ ਇਸ ਦਵਾਈ ਨੂੰ ਉਹਨਾਂ ਨੇ Autism ਦੇ ਨਾਲ ਜੋੜਿਆ ਆ। ਉਹ ਕਹਿੰਦੇ ਕਿ ਜਦੋਂ ਵੀ ਕੋਈ ਔਰਤ ਪ੍ਰੈਗਨੈਂਟ ਹੈ, ਇਹ ਪ੍ਰੈਗਨੈਂਸੀ ਦੇ ਦੌਰਾਨ ਹੈ, ਸੋ ਉਹਨੂੰ ਕਹਿੰਦੇ ਕਿ ਉਸ ਸਮੇਂ ਇਹ ਜਿਹੜੀ ਦਵਾਈ ਹੈ ਟਾਈਲੇਨੋਲ, ਜਿਹੜੀ ਕਿ ਅਸੀਂ ਵੈਸੇ ਕਿਤੇ ਵੀ ਇਹ ਜਾ ਕੇ ਸਟੋਰ ਤੋਂ ਖਰੀਦ ਸਕਦੇ ਹਾਂ, ਵੀ ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਸੋ ਇਹਦੇ ਨਾਲ ਕਹਿੰਦੇ ਆ ਵੀ Autism ਬੱਚਿਆਂ ਨੂੰ ਹੋ ਜਾਂਦਾ ਆ। ਹੁਣ ਦੇਖੋ ਕਿ ਵੈਸੇ ਜੇਕਰ ਅਸੀਂ ਜਿਹੜੇ ਇਸ ਫੀਲਡ ਦੇ ਮਾਹਿਰ ਲੋਕ ਨੇ, ਜਿਹੜੇ ਡਾਕਟਰਸ ਨੇ, ਸਾਇੰਟਿਸਟ, ਜਿਨ੍ਹਾਂ ਨੇ ਇਹਦੇ ਉੱਪਰ ਐਕਸਪੈਰੀਮੈਂਟ ਕੀਤੇ ਨੇ, ਜਿਨ੍ਹਾਂ ਕੋਲ ਸਾਇੰਟੀਫਿਕ ਡਾਟਾ ਵੀ ਹੋਊਗਾ, ਸੋ ਉਹਨਾਂ ਨੇ Autism ਬਾਰੇ ਕੋਈ ਇੱਕ ਪਾਰਟਿਕੂਲਰ ਕਾਰਨ ਨਹੀਂ ਦੱਸਿਆ।
ਜੀ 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 ਪ੍ਰਿੰਸ ਸਾਹਿਬ, ਆਵਾਜ਼ ਆ ਰਹੀ ਹੈ ਜੀ?
ਜੀ, ਮੈਨੂੰ ਤੁਹਾਡੀ ਆਵਾਜ਼ ਆ ਰਹੀ ਹੈ।
ਜੀ, ਕੰਟੀਨਿਊ ਕਰਦੇ ਹਾਂ ਜੀ।
ਇਹਦੇ ਵਿੱਚ ਜਿਹੜੇ ਸਾਡੇ ਡਾਕਟਰਸ ਨੇ, ਸਾਇੰਟਿਸਟ ਨੇ, ਉਹਨਾਂ ਨੇ ਬਹੁਤ ਵਾਰ ਇਹ ਗੱਲਾਂ ਕਹੀਆਂ ਨੇ ਕਿ ਜ਼ਿਆਦਾਤਰ ਜਿਹੜੇ ਜੈਨੇਟਿਕ ਰੀਜ਼ਨ ਹੁੰਦੇ ਨੇ ਜਾਂ ਇਹਦੇ ਨਾਲ ਅਸੀਂ ਦੇਖੀਏ ਕਿ ਜਿਹੜੇ ਇਨਵਾਇਰਮੈਂਟਲ ਰੀਜ਼ਨ ਹੁੰਦੇ ਨੇ, ਇਹ ਉਹ ਜ਼ਿਆਦਾਤਰ ਇਹਦੇ ਵਾਸਤੇ ਰਿਸਪੌਂਸਿਬਲ ਹੁੰਦੇ ਨੇ। ਖਾਸ ਤੌਰ ਤੇ ਜਿਹੜੇ ਮਾਂ ਪਿਓ ਤੋਂ ਬੱਚੇ ਨੂੰ ਜੋ ਜੀਨਸ ਮਿਲਦੇ ਨੇ, ਸੋ ਉਹਦਾ ਇੱਕ ਵੱਡਾ ਹੱਥ ਹੁੰਦਾ ਆ। ਸੋ ਇਹ ਆਮ ਕਰਕੇ ਜਿਹੜੇ ਸਾਡੇ ਸਾਇੰਟਿਸਟ ਨੇ, ਡਾਕਟਰਸ ਨੇ, ਇਹ ਗੱਲਾਂ ਕਹਿ ਰਹੇ ਨੇ। ਪਰ ਹੁਣ ਟਰੰਪ ਸਾਹਿਬ ਨੇ ਇਹਦਾ ਨਵਾਂ ਹੀ ਕਾਰਨ ਦੱਸ ਦਿੱਤਾ ਵੀ ਜਿਹੜੀ ਇਹ ਟਾਈਲੇਨੋਲ ਦੀ ਦਵਾਈ ਹੈ, ਗੋਲੀਆਂ ਲੈਂਦੇ ਆ, ਵੀ ਇਹਦੇ ਕਰਕੇ Autism ਜਿਹੜਾ ਹੁੰਦਾ ਆ। ਹੁਣ ਇਹ ਗੱਲਾਂ ਉਹਨਾਂ ਦੀਆਂ ਕਿੰਨੀਆਂ ਕੁ ਸਹੀ ਨੇ, ਕਿੰਨੀਆਂ ਕੁ ਗਲਤ ਨੇ, ਇਹਦੇ ਬਾਰੇ ਮੈਂ ਤਾਂ ਕੁਝ ਨਹੀਂ ਕਹਿ ਸਕਦਾ। ਇਹ ਜ਼ਿਆਦਾਤਰ ਜਿਹੜੇ ਇਸ ਵਿਸ਼ੇ ਦੇ ਮਾਹਰ ਨੇ, ਸਾਇੰਟਿਸਟ ਨੇ, ਡਾਕਟਰਸ ਨੇ, ਇਹ ਉਹ ਇਹਦੇ ਬਾਰੇ ਜ਼ਿਆਦਾ ਡਿਟੇਲ ਦੇ ਵਿੱਚ ਦੱਸ ਸਕਦੇ ਨੇ। ਪਰ ਉਹਨਾਂ ਦੇ ਇਸ ਦਾਅਵੇ ਤੋਂ ਬਾਅਦ ਇਹ ਇੰਨੀ ਗੱਲਾਂ ਜ਼ਰੂਰ ਨੇ ਕਿ ਜਿਹੜੇ ਐਕਸਪਰਟ ਨੇ ਇਸ ਮਾਮਲੇ ਦੇ, ਉਹ ਕਹਿ ਰਹੇ ਨੇ ਵੀ ਇਹ ਇੱਕ ਕੋਈ ਇਹ ਪਾਰਟਿਕੂਲਰ ਕਾਰਨ ਦੱਸ ਦੇਣਾ ਵੀ ਇਹ ਦਵਾਈ ਲੈਣ ਦੇ ਨਾਲ ਇਹ ਹੁੰਦਾ, ਕਹਿੰਦੇ ਵੀ ਇਹ ਗੱਲਾਂ ਠੀਕ ਨਹੀਂ ਆ। ਇਹ ਬਹੁਤ ਸਾਰੇ ਰੀਜ਼ਨਸ ਜਿਹੜੇ ਜਿਹਦੇ ਪਿੱਛੇ ਐਵੀਡੈਂਸ ਮੌਜੂਦ ਹੈ, ਕਹਿੰਦੇ ਵੀ ਉਹ ਸਾਹਮਣੇ ਆ। ਸੋ ਜਿਹੜੇ ਇਹ ਕਾਰਨ ਦਾ ਕੋਈ ਐਵੀਡੈਂਸ ਸਾਹਮਣੇ ਹੈ ਨਹੀਂ ਆ, ਵੀ ਉਹ ਗੱਲ ਟਰੰਪ ਸਾਹਿਬ ਨੂੰ ਇਸ ਤਰੀਕੇ ਦੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ। ਪਰ ਹੁਣ ਟਰੰਪ ਸਾਹਿਬ ਦੀ ਆਦਤ ਬਣ ਚੁੱਕੀ ਹੈ ਵੀ ਉਹ ਇਸ ਤਰੀਕੇ ਦੇ ਦਾਅਵੇ ਕਰ ਦਿੰਦੇ ਨੇ। ਹੁਣ ਇਹ ਦਾਅਵਾ ਉਹਨਾਂ ਦਾ ਕਿੰਨਾ ਕੁ ਸਹੀ ਹੈ ਜਾਂ ਕਿੰਨੇ ਕੁ ਇਹਦੇ ਵਿੱਚ ਤੱਥ ਨੇ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੌਰਾਨ ਕੋਈ ਅਗਰ ਸਾਇੰਟੀਫਿਕ ਪ੍ਰੂਫ ਹੋਊਗਾ ਸਾਹਮਣੇ ਤਾਂ ਉਹਨੂੰ ਸਹੀ ਜਿਹੜਾ ਸਾਬਤ ਕੀਤਾ ਜਾ ਸਕਦਾ। ਸੋ ਅਦਰਵਾਈਜ਼ ਜਿਹੜੇ ਮੈਂ ਕਾਰਨ ਦੱਸੇ ਨੇ, ਜਿਹੜੇ ਡਾਕਟਰਸ ਨੇ, ਐਕਸਪਰਟ ਦੱਸਦੇ ਨੇ, ਉਹ ਵੱਖੋ ਵੱਖਰੇ ਕਾਰਨ ਇਸ ਬਾਬਤ ਹੁੰਦੇ ਨੇ।
ਸਹੀ ਗੱਲ ਹੈ ਜੀ। ਜੇ ਕਿਤੇ ਆਮ ਮੀਡੀਆਕਾਰ ਕੋਈ ਇਦਾਂ ਦੀ ਕਿਸੇ ਕੰਪਨੀ ਦਾ ਨਾਂ ਲੈ ਕੇ ਹੀ ਕਹਿ ਦਿੰਦਾ, ਹੁਣ ਨੂੰ ਕਦੋਂ ਦਾ ਕੇਸ ਕੋਈ ਨਾ ਕੋਈ ਹੋ ਜਾਂਦਾ। ਪਰ ਇਹ ਤਾਂ ਚਲੋ ਫਿਰ ਪਾਵਰ ਵਾਲੇ ਬੰਦੇ ਨੇ, ਤੇ ਜੇ ਸਾਡੇ ਵਰਗਾ ਕੋਈ ਮੈਡੀਕਲ ਲੌਬੀ ਤੇ ਕੋਈ ਆਰਟੀਕਲ ਪੜ੍ਹਦੀ, ਉਹਦੇ ਤੇ ਵੀ ਕਈ ਵਾਰ ਕਿੰਤੂ ਪਰੰਤੂ ਹੋਣ ਲੱਗ ਜਾਂਦਾ ਹੈ। ਬਰਾੜ ਸਾਹਿਬ, ਇੱਕ ਬਹੁਤ ਵੱਡਾ ਆਰਟੀਕਲ ਕਈ ਵਾਰੀ ਸਾਂਝਾ ਕੀਤਾ ਤੇ ਗਾਹੇ ਗਾਹੇ ਉਹ ਸਾਂਝੇ ਵੀ ਕਰਦੇ ਰਹਾਂਗੇ ਅੱਗੇ ਜਾ ਕੇ ਵੀ। ਚਲੋ, ਹੁਣ ਥੋੜ੍ਹੀ ਜਿਹੀ ਟਿਕਟੌਕ ਦੀ ਗੱਲਬਾਤ ਕਰ ਲਈਏ। ਤੇ ਵੈਸੇ ਟਿਕਟੌਕ ਤੇ ਆਪਾਂ ਨੂੰ ਪਤਾ ਹੀ ਹੈ ਕੀ ਕੁਝ ਉੱਥੇ ਚੱਲਦਾ ਰਹਿੰਦਾ ਹੈਗਾ, ਤੇ ਲੋਕਾਂ ਦੇ ਬੈੱਡਰੂਮ ਤੱਕ ਦੀਆਂ ਗੱਲਾਂ ਉੱਥੇ ਪਹੁੰਚ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ ਅੱਜ ਤੱਕ। ਪਰ ਇਹਦੇ ਕੋਈ ਨਤੀਜੇ ਨੇ, ਕੋਈ ਜਾਂਚ ਹੋਈ ਹੈ, ਉਹ ਕਹਿੰਦੇ ਜਨਤਕ ਹੋਣਗੇ। ਕਿਹੜੀ ਜਾਂਚ ਦੀ ਗੱਲ ਹੋ ਰਹੀ ਹੈ ਜੀ?
ਦੇਖੋ, ਇਹਦੇ ਵਿੱਚ ਫੈਡਰਲ ਤੇ ਜਿਹੜੀ ਪ੍ਰੋਵਿੰਸ਼ੀਅਲ ਪ੍ਰਾਈਵੇਸੀ ਅਥਾਰਟੀਜ਼ ਨੇ, ਸੋ ਇਹ 2023 ਤੋਂ ਇਹਨਾਂ ਨੇ ਇੱਕ ਇਨਵੈਸਟੀਗੇਸ਼ਨ ਟਿਕਟੌਕ ਦੇ ਖਿਲਾਫ ਸ਼ੁਰੂ ਕੀਤੀ ਹੋਈ ਸੀ। ਸੋ ਇਹ ਇਨਵੈਸਟੀਗੇਸ਼ਨ ਦੇ ਕੀ ਨਤੀਜੇ ਨੇ, ਕੀ ਇਹਨਾਂ ਦੇ ਵਿੱਚ ਨਿਕਲਿਆ ਆ, ਸੋ ਇਸ ਬਾਬਤ ਅੱਜ 1 ਵਜੇ ਆਟਵਾ ਵਿਖੇ ਇਹ ਜੋ ਫੈਡਰਲ ਤੇ ਪ੍ਰੋਵਿੰਸ਼ੀਅਲ ਪ੍ਰਾਈਵੇਸੀ ਅਥਾਰਟੀਜ਼ ਨੇ, ਸੋ ਉਹ ਇਸ ਮਾਮਲੇ ਦੇ ਉੱਪਰ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਹੈ, ਸੋ ਉਸ ਨੂੰ ਜਨਤਕ ਕਰਨਗੇ। ਸੋ ਇਹਦੇ ਵਿੱਚ ਇਹੀ ਆ ਕਿ ਜੋ ਟਿਕਟੌਕ ਹੈ ਵੀ ਇਹ ਜੋ ਕੈਨੇਡੀਅਨ ਕਾਨੂੰਨ ਬਣੇ ਹੋਏ ਨੇ, ਇਹ ਜਿਵੇਂ ਕਿ ਕਿਸੇ ਦੀ ਨਿੱਜੀ ਜਾਣਕਾਰੀ ਹੈ ਉਹ ਹਾਸਲ ਕਰਨੀ ਹੈ ਜਾਂ ਉਹਨੂੰ ਗਾਹਾਂ ਜਨਤਕ ਕਰਨਾ ਆ, ਉਹਦਾ ਮਿਸਯੂਜ਼ ਕਰਨਾ, ਸੋ ਇਹਨੂੰ ਲੈ ਕੇ ਜੋ ਕੈਨੇਡੀਅਨ ਕਾਨੂੰਨ ਹੈ ਵੀ ਟਿਕਟੌਕ ਇਹਦੀ ਪਾਲਣਾ ਕਰ ਵੀ ਰਿਹਾ ਜਾਂ ਨਹੀਂ ਕਰ ਰਿਹਾ। ਸੋ ਇਸ ਬਾਬਤ ਜੋ ਵੀ ਇਹਨਾਂ ਨੇ ਇਹ 2 ਸਾਲਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੂੰ ਜੋ ਕੁਝ ਵੀ ਤੱਥ ਮਿਲੇ ਨੇ, ਸੋ ਉਹਨਾਂ ਬਾਰੇ ਉਹ ਗੱਲਾਂ ਬਾਤਾਂ ਸਾਹਮਣੇ ਰੱਖਣਗੇ। ਤੇ ਨਾਲ ਇਹਦੇ ਵਿੱਚ ਜੋ ਟਰਾਂਸਪੇਰੈਂਸੀ ਹੁੰਦੀ ਹੈ, ਵੀ ਪਾਰਦਰਸ਼ਤਾ ਹੁੰਦੀ ਹੈ, ਵੀ ਉਹਦਾ ਵੀ ਟਿਕਟੌਕ ਪਾਲਣ ਕਰ ਰਿਹਾ ਜਾਂ ਨਹੀਂ ਕਰ ਰਿਹਾ, ਸੋ ਇਹਦਾ ਬੱਚਿਆਂ ਜਾਂ ਯੂਥ ਦੇ ਉੱਪਰ ਕੀ ਪ੍ਰਭਾਵ ਪੈਂਦਾ ਆ, ਸੋ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਵੀ ਜੋ ਇਹਨਾਂ ਵੱਲੋਂ ਜੋ ਐਵੀਡੈਂਸ ਇਕੱਠੇ ਕੀਤੇ ਗਏ ਨੇ, ਸੋ ਉਹ ਐਵੀਡੈਂਸ ਅੱਜ 1 ਵਜੇ ਇਹ ਜਨਤਕ ਕਰਨਗੇ। ਸੋ ਇਹਦੇ ਵਿੱਚ ਦੇਖੋ ਕੀ ਨਿਕਲਦਾ ਕੀ ਨਹੀਂ ਨਿਕਲਦਾ, ਇਹ ਤਾਂ ਹੁਣ ਜੋ ਵੀ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਚੀਜ਼ਾਂ ਸਾਹਮਣੇ ਲਿਆਉਣਗੇ, ਉਸ ਤੋਂ ਬਾਅਦ ਹੀ ਕਿਹਾ ਜਾ ਸਕਦਾ। ਪਰ ਇੰਨਾ ਜ਼ਰੂਰ ਹੈ ਕਿ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਟਿਕਟੌਕ ਨੂੰ ਕੰਟਰੋਲ ਕਰਨ ਦੇ ਵਿੱਚ ਜਾਂ ਉਹਨੂੰ ਇੱਥੋਂ ਬੰਦ ਕਰਾਉਣ ਦੇ ਵਿੱਚ ਅਮਰੀਕਾ ਦਾ, ਕੈਨੇਡਾ ਦਾ ਸਰਕਾਰਾਂ ਦਾ ਕਾਫੀ ਜ਼ੋਰ ਲੱਗਾ ਰਿਹਾ। ਹੁਣ ਅਸੀਂ ਅਮਰੀਕਾ ਦੇ ਵਿੱਚ ਦੇਖਿਆ ਕਿ ਜਦੋਂ ਸਰਕਾਰ ਉੱਥੇ ਬਦਲ ਗਈ ਹੈ, ਹੁਣ ਟਰੰਪ ਸਾਹਿਬ ਤੇ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦੇ ਨਾਲ ਸਮਝੌਤਾ ਵੀ ਕਰ ਰਹੇ ਨੇ। ਹੁਣ ਕੈਨੇਡਾ ਵਾਲੇ ਪਾਸਿਓਂ ਕਿਹੜੀਆਂ ਗੱਲਾਂ ਨਿਕਲਦੀਆਂ ਨੇ, ਅੱਜ ਜਿਹੜੀ 1 ਵਜੇ ਇਹਨਾਂ ਦੀ ਰਿਪੋਰਟ ਇਹਨਾਂ ਨੇ ਸਾਹਮਣੇ ਲਿਆਉਣੀ ਆ, ਸੋ ਉਹਦੇ ਵਿੱਚ ਗੱਲਾਂ ਕਾਫੀ ਕਲੀਅਰ ਹੋਣਗੀਆਂ।
ਜੀ ਬਰਾੜ ਸਾਹਿਬ, ਬਰਾੜ ਸਾਹਿਬ, ਕੱਲੀ ਕੱਲੀ ਖਬਰ ਅਪਡੇਟ ਤੁਸੀਂ ਸਾਂਝੀ ਕੀਤੀ। ਬਰਾੜ ਸਾਹਿਬ, ਜਾਂਦੇ ਜਾਂਦੇ ਆਪਣਾ ਤੇ ਆਪਣੀ ਸੇਵਾਵਾਂ ਜਿਹੜੀਆਂ ਜਿਹੜੀਆਂ ਤੁਸੀਂ ਪ੍ਰੋਵਾਈਡ ਕਰਦੇ ਹੋ, ਨੰਬਰ ਜ਼ਰੂਰ ਸਾਂਝਾ ਕਰ ਦਿਓ ਜੀ।
ਭਾਵੇਂ ਜੀ, ਮੇਰਾ ਨੰਬਰ 416 848 9698, 4168489698। ਸੋ ਟਰੱਕਿੰਗ ਨਾਲ ਸੰਬੰਧਿਤ ਕੋਈ ਵੀ ਇਕਵਿਪਮੈਂਟ ਖਰੀਦਣਾ ਵੇਚਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਕਿਸੇ ਤਰੀਕੇ ਦੀ ਫਾਈਨਾਂਸ ਦੀ ਲੋੜ ਹੋਵੇ ਜਾਂ ਕੋਈ ਟਰੱਕਿੰਗ ਨਾਲ ਰਿਲੇਟਡ ਤੁਹਾਡੀ ਕੋਈ ਵੀ ਹੋਰ ਮੁਸ਼ਕਲ ਹੈ, ਸੋ ਉਹਦੇ ਬਾਬਤ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਸੋ 416 848 9698।